ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਦੋ ਵੱਛੀਆਂ ਦਿਖਾਵਾਂਗੇ ਤਾਜ਼ੀਆਂ ਸੂਈਆਂ। ਜੇਰ ਤੇ ਵੀ ਮਾਰਦੇ ਗਰੀ ਕੈਮਰਾ ਦੋਨੇ ਪਾਸੇ ਤੇਰੇ, ਜੇਰ ਵੀ ਦੋਵਾਂ ਦੀ ਡਾਨਾ। ਤੇ ਜੇ ਗੱਲ ਕਰ ਲਾਂ ਸੱਜਣੋ, ਦੋਵਾਂ ਨਾਲ ਹੀ ਵੱਛੀਆਂ ਨੇ। ਜਿਵੇਂ ਆਹ ਵੱਛੀ ਆ ਗਈ, ਕਿਸੇ ਚੰਗੇ ਇੰਪੋਰਟਡ ਸੀਮਨ ਦੀ ਆ ਗਈ, ਇਹਦੇ ਨਾਲ ਵੀ ਵੱਛੀ ਆ ਗਈ। ਤੇ ਫਿਰ ਜਿਹੜੀ ਆਹ ਵੱਛੀ ਖੜੀ ਆ, ਆਪ ਵੀ ਬਾਈ ਕਹਿੰਦਾ ਵੱਛੀ ਆ, ਦੰਦਾਂ 'ਚ ਸਿਰਫ ਦੋ ਦੰਦ ਆ। ਤੇ ਨਾਲ ਇਹਦੇ ਵੀ ਜਰਸੀ ਦੀ ਵੱਛੀ ਆ ਗਈ ਕਾਫੀ ਕਲਰ ਦੇ ਵਿੱਚ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਦੋਹਾਂ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ ਤੇ ਦੋਵਾਂ ਦੀਆਂ ਧਾਰਾਂ ਵੀ ਵੀਡੀਓ 'ਚ ਹੀ ਮਾਰ ਕੇ ਦਿਖਾ ਦਾਂਗੇ। ਆ ਜਾਓ ਚਮਕੌਰ ਸਿੰਘ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਠੀਕ ਠਾਕ ਹੋ?
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਭਰਾ।
ਚੜ੍ਹਦੀ ਕਲਾ। ਤੂੰ ਤੈਨੂੰ ਬੰਦੇ ਯਾਦ ਬਹੁਤ ਕਰਦੇ ਨੇ ਜਿੱਥੇ ਜਾਂਦਾ ਮੈਂ, ਯਾਦ ਬੰਦੇ ਬਹੁਤ ਕਰਦੇ ਨੇ ਜਿਹੜੇ ਸੱਜਣਾ ਕੋਲੇ ਜਾਂਦੇ।
ਤੂੰ ਦੱਸ ਕੋਈ। ਯਾਦ ਤਾਂ ਪਾ ਗਿਆ ਨਾ। ਚਲੋ ਵਧੀਆ ਭਰਾ ਮੇਰਾ। ਯਾਦ ਵੀ ਭਰਾ ਤਾਂ ਕਰਦੇ, ਮੇਰੇ ਮਾਂ ਪਿਓ ਨੇ ਕਿਤੇ ਚੰਗੇ ਕਰਮ ਕੀਤੇ ਹੁੰਦੇ ਆ, ਪੁੰਨ ਕਰੇ ਚੰਗੇ ਕਰਮ, ਕਿਸੇ ਨੇ ਕੋਈ ਸੇਵਾ ਕੀਤੀ ਹੁੰਦੀ ਤਾਂ ਕਰਦੇ ਨੇ ਭਰਾ ਮੇਰਾ।
ਪੁੰਨ ਕਰਿਆ ਹੋਣਾ ਕੋਈ। ਠੀਕ ਹੈ ਗੱਲ, ਠੀਕ ਠੀਕ ਹੈ, ਠੀਕ ਹੈ।
ਅੱਜ ਕੱਲ੍ਹ ਕੋਈ ਬੰਦੇ ਨੂੰ ਬੰਦਾ ਯਾਦ ਨਹੀਂ ਕਰਦਾ ਭਰਾ ਕਦਾ ਨਾ।
ਕਰ ਲਈਏ ਸ਼ੁਰੂ ਐਸੇ ਬੱਚੀ ਦਾ।
ਹਾਂ ਹਾਂ, ਇਹ ਤੇ ਭਲੂਣ ਬੱਸੀ 2ਦੰਦ ਵੀਰੇ, ਪਿਓਰ ਬੱਚਾ ਹੀ ਇੱਕ ਤਰ੍ਹਾਂ ਦਾ। ਸੀਲ ਠੰਡੀ ਬਾਹਲੀ ਸਲੱਗ ਬੱਚੀ ਆ, ਮਾਰੀਆਂ ਤਾਂ ਕੁਛ ਵੀ ਨਹੀਂ ਕਹਿੰਦੀ ਯਾਰ, ਲੈ ਜਮੀ ਕੁਛ ਨਹੀਂ ਕਹਿੰਦੀ ਇਹ।
ਦੰਦਾਂ 'ਚ ਦੋ ਦੰਦ, ਆਰਡਰ ਤੇ ਮਾਰ ਗਰੀ ਕੈਮਰਾ, ਬਾਹਲੀ ਸੈੱਟ ਖੜੀ ਹੈ ਇੱਥੇ ਆਰਡਰ ਦਾ।
ਜਮਾ ਜਮਾ ਇੱਕ ਨੰਬਰ ਲੇਵਾ, ਆਰਡਰ ਉਡਰ ਬੈ ਚੋਤ ਹੀ ਵੀਰੇ, ਆ ਪਸ਼ੂ ਖੜਾ ਜਾ ਗਊ ਦਾ ਤਾਂ ਚੋਤ ਹੀ ਬੈਠ ਹਲੇ ਬਹਿੰਦੀ ਨਹੀਂ ਸੀ, ਜੇਰ ਜਮਾ ਪੜਕ ਨਹੀਂ ਮਾਰੀ ਉਹਦੀ ਪੱਟ ਕੇ।
ਠੀਕ ਹੈ, ਨਾਲ ਇਹਦੇ ਆ ਗਈ ਵੱਛੀ, ਪਰ ਆਰਡਰ ਇਹਦਾ ਨਾ ਅੱਗੇ ਪਿੱਛੇ ਦਾ ਆਰਡਰ, ਦੰਦਾਂ 'ਚ ਦੋ ਦੰਦ।
ਦੇਖੀ ਆ ਲੈ ਲੇਵਾ ਦੇਖੀ, ਆ ਦੇਖੀ ਲੈ, ਪਹਿਲਾਂ ਬੱਸੀ ਆਉ ਕਰਦੀ ਜਮਾ ਜਮਾ ਹੀ ਨਹੀਂ ਮੌਲ ਕੋ।
ਤੇ ਜਿਹੜੀ ਬੱਚੀ ਦੇ ਵਿੱਚ ਨਾ ਜਿਹੜੀ ਜਾਨ ਆ, ਇਹ 'ਚ ਜਾਨ ਵਾ ਕਮਾਲ ਆ, ਜਿਵੇਂ 1.5-2 ਲੱਖ ਵਾਲੀ ਗਾਂ 'ਚ ਹੁੰਦੀ ਆ।
ਹਾਂ ਮਾਤ ਪਾਊਗੀ ਬੱਸੀ, ਦੁੱਧ ਕਿੰਨਾ ਵੀ ਕੱਢ ਸਕਦੀ ਆ, ਪਰ ਆਪਾਂ ਕਹਿੰਦੇ ਨਹੀਂ ਹੈਗੇ। ਬਾਡੀ ਬੂਡੀ ਦੇ ਦੰਦਾਂ ਦੇ ਵਿੱਚ ਕਿਆ ਬਾਤ ਆ, ਮਗਰ ਵੀ ਬੱਸੀ ਆ ਤੇ ਆਪ ਹੀ ਬੱਸੀ ਆ ਵੀਰੇ ਯਾਰ।
ਠੰਡੀ ਸੀਲ ਜਮਾ ਆ ਗਈ, ਠੰਡੀ ਸੀਲ ਐ ਜਮਾ ਠੋਸ ਲੇਵਾ ਗਈ, ਕੁੱਤਮਾ ਲੇਵਾ ਨਹੀਂ ਕਹਿ ਸਕਦੇ।
ਠੰਡੀ ਦਾ ਤੈਨੂੰ ਪਤਾ ਦੱਸੀ ਨੇ ਕਵਾਹੀ ਭਰੀ ਨੇ ਆਪਦਾ। ਦੇਖ ਲੈ ਬਾਲੂ ਦੇਖੀ ਠੋਸਾ ਲੇਵਾ ਦੇਖ, ਕੁਝ ਵੀ ਨਹੀਂ ਕਹਿੰਦੀ, ਦੇਖੀ ਲੈ ਲੈ ਤੋਰ ਦੇ ਕਹਿੰਦੀ ਬਈ।
ਤੋਰ ਖੋਲ ਕੇ ਬਾਈ, ਸ਼ਕੀਨ ਵੀ ਫੁੱਲ ਹੈ, ਬਿਊਟੀ 'ਚ ਵੀ ਫੁੱਲ ਹੈ ਤੇ ਵਜਨ ਵਜੂਦ 'ਚ ਵੀ ਚੰਗੀ ਆ, ਨਾਲ ਵੀ ਵੱਛੀ ਆ, ਹੈਗੀ ਵੀ ਦੰਦਾਂ 'ਚ ਦੋ।
ਤੇ ਵਜਨ ਵੀ ਦੰਦਾਂ ਤੇ ਚਵਾਈ ਕਾਹਨੂੰ ਫਿਰ ਮੁੱਠੀ ਦਾ ਥਣ ਲੱਗਿਆ ਵੀਰੇ।
ਇੱਕ ਗੱਲ ਹੋਰ ਦੱਸ ਦੇਣਾ, ਥਣ ਦਾ ਜਿਹੜਾ ਸਾਈਜ਼ ਆ ਬੜਾ ਸੋਹਣਾ ਲੱਗਿਆ ਤੇ ਥਣ ਦੀ ਜਿਹੜੀ ਸ਼ੇਪ ਆ ਬਾਈ, ਜੜ ਮੋਟੀ, ਥੱਲਿਓਂ ਤਿੱਖਾ, ਮਜ਼ਬੂਤ ਆ।
ਹਾਂ ਕੱਲ ਮਾਂ ਥਾਣਾ ਇਹ ਲੁਧਿਆਣਾ ਡੈਰੀ ਵਾਲੇ ਭਰਾ, ਕੋਈ ਵੀ ਡੈਰੀ ਵਾਲਾ ਭਰਾ ਨਾ ਇਹਨੂੰ ਜ਼ਿਆਦਾਤਰ ਭਾਈ ਉਨੀ ਬੈਂਕ ਲੇਵਾ ਬੱਸੀ ਨੂੰ ਨਹੀਂ ਮੂਹਰੇ ਆ ਵੀਰੇ ਯਾਰ।
ਸਾਈਡ ਤੋਂ ਦਿਖਾ ਗਰੀ, ਜਾਨ ਜੂਨ ਵਾਲੀ ਬਾ ਕਮਾਲ ਆਈ ਲੱਗੂ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਜਾਂ ਕਈ ਵਾਰੀ ਰੋਜ਼ ਦਾ ਬੱਚਾ ਤੋਰੀ ਜਾਂਦੇ ਹੁੰਦੇ ਆ ਜਾਂ ਕੋਈ ਨੌਕਰੀ ਬਸ਼ੇਰੀ ਤੋਰੀ ਜਾਂਦੇ ਹੁੰਦੇ ਆ, ਉਹ ਗੱਲਬਾਤ ਆ।
ਜਮਾ ਜਮਾ ਡਿੱਟੋ ਕਾਪੀ ਆ ਵੀਰੇ। ਬਾਹਲੀ ਚੰਗੀ ਆ।
ਸ਼ਕੀਨ ਵੀ ਫੁੱਲ ਆ, ਜਾਨ ਵੀ ਫੁੱਲ ਆ, ਕਮਾ ਲਓ ਵੀਰ ਜੀ।
ਇਹ ਖੁੱਲੀ ਹੋਈ ਹੈ ਤਰ੍ਹਾਂ ਗੁਰੀ, ਇਹ
ਇੱਥੇ ਰੋਕੀ, ਇੱਥੋਂ ਫੇਸ ਕੁਆਲਿਟੀ ਤੇ ਮਾਰੀ ਗਰੀ ਕੈਮਰਾ ਓਏ, ਇਹ ਇੱਥੋਂ ਇਹਦੀ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ,
ਬਹੁਤ ਚੰਗੀ ਆ, ਸਾਊ ਸੁਭਾਅ ਦੀ ਆ ਬੱਸੀ ਯਾਰ। ਹੱਦੋਂ ਬਾਅਦ ਇੱਥੇ ਠੰਡੀ ਦੇਖੀ ਅੱਜ ਮੈਂ ਸੂਈ ਤਾਜੀ ਆ, ਪਹਿਲਾਂ ਨਾ ਬੱਸੀ ਦੇਖੀ ਲੈ।
ਇੱਥੋਂ ਆ ਤੇ ਪਿਛਾਲੇ ਬੰਨੇ ਦਿਖਾ ਦੇ, ਲੈ ਆਏ ਨੂੰ ਬਈ।
ਥਣ ਦਾ ਸਾਈਜ਼ ਬਹੁਤ ਸੋਹਣਾ ਹੈ, ਮੇਨ ਗੱਲ ਆ ਗਈ ਜਿਹੜੀ, ਤੇ ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਰੱਖਦੀ ਪੂਰੇ ਗੈਪ ਤੇ ਆ।
ਹਾਂ,
ਥਣ ਕੱਲਾ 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 ਲੱਗਿਆ ਨਿਖੜਵਾ।
ਗਾਇਬ ਤੇ ਮੁੱਠੀ ਦਾ ਥਣ ਲੱਗਿਆ ਬਾਈ।
ਤੇ ਆ ਗਈ ਗਹਿਰੀ ਉਰਲੇ ਬੰਨੇ ਆ ਜਾ, ਫੇਸ ਵਾਲੇ ਬੰਨੇ ਓਏ। ਤੇ ਆ ਗਈ ਜੇ ਗੱਲ ਕਰ ਲਈਏ ਆਪਾਂ ਇਹ ਜਿਵੇਂ ਕਹਿੰਦੇ ਨੇ ਸੱਜਣ ਬੋਦੇ ਵਾਲੀ ਹੈ ਨਾ,
ਹਾਂ, ਬੋਦਲ ਚੰਗੀ ਬੱਸੀ, ਚੰਗੇ ਦੁੱਧ ਵਾਲੀ ਬੱਸੀ ਆ ਇਹ ਭਰਾ ਮੇਰਾ।
ਉਹ ਗੱਲਬਾਤ ਆ। ਤੇ ਦੁੱਧ ਦੀ ਇਹਦੀ ਫੈਟ ਵੀ ਚੰਗੀ ਹੋਊ ਤੇ
ਦੇਖੀਏ ਮੈਂ ਰਾਤ ਦੀ ਸੂਈ ਹੋਈ ਬੱਸੀ ਨਾ, ਜੇ ਰੁਪਏ ਜੋ ਬੋਲ ਲਿਆ ਮੋਜਾਂ ਨਾਲ ਖੜੀ ਆ ਵੀਰੇ ਯਾਰ।
ਚੱਲੂ ਵੀ ਗਰਮੀ ਸਰਦੀ 'ਚ।
ਨਜ਼ਾਰੇ ਦੇ ਦੂ, ਗਰਮੀ ਦਾ ਹੁਣ ਸੀਜ਼ਨ ਵਾਲੀ ਇਹ ਬਾਈ।
ਲਿਆ ਬਈ ਇਹਨੂੰ।
ਲਿਆ ਭਰਾ, ਗਰਮੀ ਦੇ ਫੁੱਲ ਸੀਜ਼ਨ ਦੀ ਆ ਗੁਰੀ ਇਹ,
ਜਾਨ ਫੁੱਲ ਆ ਗਈ ਤੇ ਆ ਗਈ ਚੰਗੀ ਕੁਆਲਿਟੀ 'ਚ, ਠੰਡੀ ਸੀਲ, ਆਰਡਰ ਜਿੰਨਾ ਅੱਗੇ ਓਨਾ ਹੀ ਪਿੱਛੇ।
ਨਜ਼ਾਰੇ ਦੇ ਦੂ ਬਾਈ ਯਾਰ।
ਤੇ ਇੱਥੋਂ ਗਹਿਰੀ ਇਹਦਾ ਤੋਰਾ ਦਿਖਾਈ ਪਛਾਣ ਵਾਲੇ ਬੰਨੇ, ਜਿਵੇਂ ਆਪਾਂ ਕਹਿ ਲਈਏ ਪਹਿਲਵਾਨਾਂ ਵਾਲਾ ਸਿਸਟਮ ਹੀ ਆ ਨਾ।
ਭਲਵਾਨਾਂ ਨਾਲ ਦੀ ਜਮਾ ਭਲਵਾਨਾਂ ਵਾਲਾ ਤਾਣੀਆਂ। ਹਾਂ,
ਦੁੱਧ ਦੀ ਰਿਪੋਰਟ ਤਾਂ ਇਹਦੀ ਕੀ ਆ, ਪਹਿਲਣ ਇਹਦਾ ਨਾ।
ਪਹਿਲਾਂ ਤਾਂ ਇਹਦਾ ਕੁਛ ਵੀ ਕਰ ਸਕਦੇ ਬੱਸੀ ਦਾ, ਕੋਈ ਕਹਿ ਨਹੀਂ ਸਕਦਾ ਮੈਂ ਇਹਦਾ ਹਾਂ, ਤੱਕ ਨਹੀਂ ਇਹਦੀ ਬੱਸੀ ਦੀ ਹੈਗੀ।
ਠੀਕ ਹੈ ਗੱਲ ਆ, ਦੁੱਧ ਕਿੰਨਾ ਵੀ ਪਾ ਸਕਦੀ ਆ ਨਾ। ਆ ਹੌਲੀ ਤੋਰ ਮਾੜੀ ਜੀ ਬਾਈ, ਹੌਲੀ ਤੋਰ, ਬੰਦਾ ਸਾਡਾ ਵਾਂਗ ਰਹਿ ਗਿਆ, ਹੌਲੀ ਤੋਰ ਥੋੜੀ।
ਕਹਿੰਦੀ ਤੋਰ ਤੋਰ ਬਾਈ। ਹਾਂ, ਤੋਰ ਲੈ ਤਾਂ ਠੰਡੀ ਬਾਹਲੀ ਸਾਊ ਦੀ ਸੁਭਾਅ ਦੀ ਆ ਭਰਾ ਮੇਰਿਆ।
ਆ ਲੈ ਚੱਲ। ਜਾਨ ਫੁੱਲ, ਦੰਦਾਂ 'ਚ ਦੋ ਦੰਦ ਆ, ਦੋ ਦੰਦ ਬਰਾਬਰ ਕਰਕੇ ਚੌਕ ਦੇ ਚੱਕਦੀ ਆ, ਚੌਕ ਦੇ ਚੱਕੀ ਜਾਂਦੀ ਆ ਬਰਾਬਰ ਕਰਕੇ।
ਹਾਂ, ਚੌਕ ਦੇ ਚੱਕੀ ਖੜੀ ਆ ਮੇਰੇ, ਦੋਂਦੀ ਮੰਨੀ ਜਾਂਦੀ ਆ ਭਰਾ ਮੇਰਾ।
ਪਰ ਆਰਡਰ ਦਾ ਸਾਈਜ਼ ਇੱਥੋਂ ਦਿਖਾਈ ਗਰੀ, ਗਾਂ ਵਾਲੇ ਥਣ ਤੋਂ ਗਾਂ ਨੂੰ ਵੀ ਫੁੱਲ ਆ ਤੇ ਪਛਾਣ ਨੂੰ ਵੀ ਫੁੱਲ ਆ ਬਾਈ।
ਬਾਹਲੀ ਚੰਗਾ ਚੰਗਾ ਭਰਾ ਮੇਰਾ, ਕੁਆਲਿਟੀ ਬੱਸੀ ਦੀ।
ਤੇ ਇੱਥੋਂ ਗਹਿਰੀ ਹੁਣ ਫੇਸ ਕੁਆਲਿਟੀ ਤੇ ਮਾਰੀ ਜੀ ਓਏ। ਤੇ ਆ ਗਈ ਆਪਾਂ ਜਿਵੇਂ ਕਹਿ ਲਈਏ ਵੀ ਬੋਦੇ ਵਾਲੀ ਬਿਲਕੁਲ, ਨਾਲ ਬੱਚੀ ਆ ਦੇ, ਬੱਚੀ ਵੀ ਚੰਗੀ ਆ, ਲੰਬੀ ਲੰਬੀ ਫੁੱਲ ਆ ਨਾ।
ਬਿਲਕੁਲ ਬਿਲਕੁਲ ਨਾ ਬੱਸੀ ਆ। ਹਾਂ ਹਾਂ, ਬਿਲਕੁਲ ਵੀਰੇ,
ਇੱਥੋਂ ਬੱਚੀ ਦੀ ਲੰਬਾਈ ਦਿਖਾ ਦੇ, ਨਾਲੇ ਬੱਚੀ ਵੀ ਪੂਰੇ ਸੁਨੱਖਪਣੇ 'ਚ ਹੀ ਆ ਗਈ।
ਦਿਖਾ ਦੇ ਮੂੰਹ,
ਲਾ ਦੇ ਬੱਚਾ ਬਾਈ ਘਰ ਦੇ ਬੰਨੇ ਬਾਈ ਜੀ ਆ ਗਈ ਤਾਂ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ, ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਮੁੱਠੀ ਦੀ ਚਵਾਈ ਵਾਲਾ ਥਣ ਆ, ਕੱਲਾ ਕੱਲਾ ਲੱਗਿਆ ਨਿਖੜਵਾ ਤੇ ਲੱਗਿਆ ਵੀ ਪੂਰੀ ਦੂਰੀ ਤੇ। ਕਰੀ ਕਰੀ ਚਮਕੌਰ ਹੱਥ ਬੰਨੇ ਮੜੇ ਜੀ ਆ, ਇੱਥੋਂ ਚੈੱਕ ਕਰ ਸਕਦੇ ਹੋ।
ਬਹੁਤ ਸੋਹਣਾ ਲੱਗਿਆ, ਬਾਹਲਾ ਚੰਗਾ ਲੱਗਿਆ ਖਾਣਾ ਬਾਈ ਯਾਰ।
ਲੈ ਮਾਰ ਦੋ ਬਾਈ ਧਾਰਾਂ, ਦੋਵੇਂ ਪਾਸੇ ਬਹਿ ਕੇ ਮਾਰੋਗੇ।
ਕੁਝ ਨਹੀਂ ਕਹਿੰਦੀ, ਪਹਿਲਾਂ ਬੱਸੀ ਆ। ਮਾੜਾ ਕੋਲੇ ਕੋਲੇ ਆ ਗੁਰੀ, ਗੁਰੀ ਕੋਲੇ ਆ ਮਾੜਾ
ਚਵਾਈ ਚਬੂਈ ਦੀ ਹੈਗੀ ਆ ਫੋਕੀ ਜਾਂ ਮਾਇਨ। ਬਾਹਰ ਛੱਡ ਦੋ, ਛੱਡ ਦੋ, ਥੱਲੇ ਖਰਾਬ ਨਾ ਕਰੋ।
ਕੱਢ ਦੇ, ਮਾੜਾ ਕੱਢ ਦੇ ਉਦੋਂ ਮਾੜਾ ਆਨਲਾਈਨ ਵੀ ਕਈ ਵਾਰੀ ਮੰਗਾ ਲੈਂਦਾ ਭਰਾ ਮੇਰਾ ਕੋਈ।
ਵਾਹ ਵਾਹ, ਓਕੇ ਰਿਪੋਰਟ ਹੈ, ਥੱਲੇ ਖਰਾਬ ਨਾ ਕਰੋ।
ਬੱਚਾ ਇੱਕ ਤਰ੍ਹਾਂ ਦਾ ਭਰਾ ਮੇਰਾ ਗੁਰੀ ਇਹ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ 85 ਕਰਾ 80 ਕਰਾ 77,000 ਦੀ ਬੱਸੀ ਦੇ ਦਾਂਗੇ ਭਰਾ ਮੇਰਾ।
ਇਹ ਦੇ ਦਾਂਗੇ ਬਾਈ ਕਹਿੰਦਾ 77 ਦੀ,
77 ਚੋਂ ਮਾੜਾ ਮੋਟਾ ਮਾਨਤਾਨ ਵੀ ਕਰ ਦਾਂਗੇ ਭਰਾ ਮੇਰਾ।
77।
ਹਾਂ, 77 3 ਘੱਟ 80।
ਥਣ ਦਾ ਸਾਈਜ਼ ਦਿਖਾ ਕਰੀ ਨੇੜੇ ਲਾ ਕੇ ਓਏ, ਨਾਲੇ ਆਰਡਰ ਕੁਆਲਿਟੀ ਨਾਲ ਵੀ ਬੱਚੀ ਆ ਤੇ ਦੰਦਾਂ 'ਚ ਦੋ ਦੰਦ ਆ ਗਈ, ਚੌਕ ਦੇ ਦੰਦ ਚੱਕਦੀ ਆ
ਬਹੁਤ ਸੋਹਣਾ ਥਣ ਲੱਗਾ ਦੇਖੀ ਸਾਈਜ਼ ਮੁੱਠੀ ਵਾਲਾ। ਤੇ ਬੱਚਾ ਬੱਸੀ ਦਾ ਬੱਸੀ ਵੀ ਜਰਸੀ ਆ, ਬਹੁਤ ਚੰਗੀ ਦੇਖੀ ਆ ਬੱਚਾ
ਤੇ ਨਾਲ ਵੀ ਬੱਚੀ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਆ ਗਿਆ ਤੇ ਆਰਡਰ ਕੁਆਲਿਟੀ ਦੇ ਨਾਲ ਇਹਦੇ ਆ ਗਈ ਸੱਜਣੋਂ ਬੱਚੀ।
ਦੇਖ, ਤੇ ਬੱਸੀ ਦੁੱਧ ਵੀ ਵਧੀਆ ਨਜ਼ਾਰੇ।
ਤੇ ਬਾਕੀ ਇੱਥੋਂ ਲੰਬਾਈ ਦਿਖਾ ਦੇ, ਜਾਨ ਦਿਖਾ ਦੇ ਬੱਚੀ ਦੀ, ਲੋੜਿਆਂ ਦੀ ਜਾਨ ਆ ਗਈ, ਸ਼ਾਈਨਿੰਗ ਬਹੁਤ ਆ। ਤੇ ਜਿਹੜਾ ਆਰਡਰ ਆ ਬਾਈ, ਆਰਡਰ ਨਾਲ ਲੱਗਵਾ ਬਿਲਕੁਲ, ਇੱਕ ਤਾਂ ਹੁੰਦਾ ਟੁੱਟਵਾਂ ਤੇ ਥਣ ਐਨ ਕੱਢੂ ਟੌਪ ਦਾ, ਕਿਉਂਕਿ ਪਹਿਲਣ ਬੱਚੀ ਆ, ਜਿਵੇਂ ਜਿਵੇਂ ਚਵਾਈਆਂ ਲੱਗਣਗੀਆਂ ਥਣ ਤਾਂ ਸਿਰੇ ਹੀ ਹੁੰਦਾ ਜਾਊਗਾ।
ਹਾਂ ਫਿਰ ਹਾਂ, ਬਹੁਤ ਸੋਹਣਾ ਕਲਮ ਵਾਲਾ ਹੁਣ ਵੀ ਥਣ ਲੱਗਿਆ ਵੀਰੇ, ਸਿਰਾ ਹੁੰਦਾ ਮਾੜਾ ਦਿਖਾਉਣੀ ਹੋਰ ਦਿਖਾਇਆ ਤੋੜ ਕੇ ਕਿਹੜਾ ਬੱਚਾ ਲੱਗਿਆ ਹੋਇਆ ਬਾਈ ਯਾਰ।
ਇਹ ਤੋਂ ਬਾਅਦ
ਦਿਖਾਈ ਤੋੜ ਦੇ ਮਾੜੀ ਹੋਰ ਤੋੜ ਦੇ, ਮਾੜਾ ਕੱਢ ਦੇ ਬਾਹਰੋਂ।
ਤੋੜ ਦੇ ਕੇਰਾਂ ਹੋਰ ਆ, ਕੇਰਾਂ ਹੋਰ ਤੋੜ ਦੇ, ਇੱਥੋਂ ਘੁਮਾ ਲਈ ਨੇੜਿਓਂ ਕਰਾ ਦੇ ਤਸੱਲੀ, ਕਿਉਂਕਿ ਬੱਚਾ ਜਦੋਂ ਲਾ ਦਿੰਦੇ ਆ ਪਸ਼ੂ ਦਾ ਰੰਗ ਰੂਪ ਹੀ ਹੋਰ ਹੋ ਜਾਣਾ ਥੱਲਿਓਂ।
ਹਾਂ, ਬਾਹਲੀ ਚੰਗੀ ਆ ਭਰਾ ਮੇਰਿਆ।
ਸਾਹਮਣੇ ਵਾਲੀ ਹੋਈ ਆ ਕਿਸੇ ਸੱਜਣ ਦੀ ਹਨਾ,
ਹਾਂ, ਪਲੀ ਹੋਈ ਆ ਚਾਰ ਦੇ ਨਾਲ।
ਆਹ ਲਾਇਆ ਹੋਇਆ ਜ਼ੋਰ ਕਿਸੇ ਨੇ ਪੂਰਾ ਧਿਆਨ, ਸੰਭਾਲ ਚੋਂ ਚੰਗੀ ਚਵਾਈ ਆ।
ਹਾਂ ਹਾਂ, ਬਾਹਲੀ ਚੰਗੀ ਆ ਹੱਦੋਂ ਵੱਧ ਭਰਾ ਮੇਰਾ।
ਇਹ ਲੈ ਚੱਲ, ਲੈ ਚੱਲ, ਇੱਥੋਂ ਘੁਮਾ ਲਾ ਮਾੜੀ।
ਦੋ ਦੰਦ ਆ ਪਰ ਪਿਓਰ।
ਇੱਥੋਂ ਗਹਿਰੀ ਆਰਡਰ ਤੇ ਮਾਰਦੀ, ਨੇੜੇ ਲਾ ਕੇ ਮਾਰ ਕੇ। ਤੇ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਆਰਡਰ ਆ ਗਿਆ ਫਿਕਸ ਤੇ ਨਾਲ ਲੱਗਮਾ ਤੇ ਬਾਡੀ ਬੂਡੀ ਵਾਲਾ ਦਾ ਕੋਈ ਲੇਖਾ ਹੀ ਨਹੀਂ ਹੈਗਾ ਕਿਸੇ ਪੱਖ ਤੋਂ ਬੱਚੀ ਦਾ। ਇਹ ਬਾਈ ਕਹਿੰਦਾ ਦੇਵਾਂਗੇ 77,000 ਦੀ, ਮਾਨ ਤਾਨ ਥੋੜਾ ਬਹੁਤਾ ਉਹਦੇ ਚੋਂ ਹੋ ਜੂਗਾ।
ਕਰਦਾ ਹੋ ਜਾਊਗਾ, ਹੋ ਜਾਊਗਾ ਬਿਲਕੁਲ।
ਤੇ ਹੁਣ ਆ ਜਾ 2 ਨੰਬਰ ਵਾਲੀ ਤੇ, ਪਹਿਲਾਂ ਦੀ ਬੱਚੀ ਇਹ ਕਰ ਖੜੀ ਯਾਰ, ਪਹਿਲਾਂ ਇਹਦੀ ਬੱਚੀ ਦੀ ਮਾਰ ਕੈਮਰਾ ਕਰ ਦੇ ਖੜੀ
ਖੜੀ ਖੜੀ ਮੈਂ ਬੱਸੀ ਮਗਰ ਵੀ ਆਪ ਵੀ ਬੱਸੀ ਆ, ਮਗਰ ਵੀ ਬੱਸੀ ਆ। ਦੇਖ ਮੂੰਹ ਦੇਖ ਕਿੰਨਾ ਸੋਹਣਾ ਬੱਸੀ ਦਾ ਤੇ ਗਾਂ ਦਾ ਵੀ।
ਆ, ਫੇਸ ਤੇ ਮਾਰਨਾ ਕੈਮਰਾ, ਫੇਸ ਉਰਾਂ ਕਰ ਦੇ ਬਾਈ।
ਢਿੱਲਾ ਕਰਦੇ ਬੱਸੀ।
ਤੇ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਖੜਦੀ ਨਹੀਂ, ਜੇਰ ਜੱਪਾ ਇਹਦਾ ਵੀ ਡਾਨਾ ਆ।
ਅੱਛਾ
ਹੁਣ ਢਿੱਲੀ ਕਰਕੇ ਬੰਨਦੇ, ਹੁਣ ਖੜੂਗੀ। ਇਹਦਾ ਸੂਆ ਕਿਹੜਾ?
ਦੂਜਾ ਸੂਆ ਵੀਰੇ ਇਹ।
ਤੋਰ ਖੋਲ ਕੇ ਫਿਰ ਜੇਰ ਜੱਪਾ ਇਹਦਾ ਵੀ ਡਾਨਾ, ਇਕੱਠੀ ਹੋਈਆਂ ਨੇ ਇਹ,
ਤੋਰ ਦੇ ਨਹੀਂ। ਹਾਂ ਹਾਂ, ਦੋਨੇ ਇਕੱਠੇ ਕੱਢਿਆ, ਅੱਧਾ ਪੌਣਾ ਘੰਟੇ ਦਾ ਬੱਟਾ ਪੈ ਗਿਆ ਪਿਆ।
ਨਾਲ ਇਹਦੇ ਵੀ ਬੱਚੀ ਆ। ਸੂਆ ਦੂਜਾ ਇਹ ਆ ਗਈ ਡੱਬੀ, ਜਿਵੇਂ ਆਪਾਂ ਕਹਿੰਦੇ ਆ ਪ੍ਰਿੰਟਡ ਚ ਆ ਗਈ।
HF ਆ ਗਈ ਭਰਾ ਮੇਰਾ। ਹਾਂ ਹਾਂ, ਪ੍ਰਿੰਟਾਂ
ਲੈ ਚੱਲ ਬਾਈ। ਇੱਕ ਗੱਲ ਹੋਰ ਦੱਸ ਦੇਣਾ, ਹੁਣ ਗਾਵਾਂ ਕਿਉਂਕਿ ਯਾਰ ਠੰਡ ਕਰਕੇ ਜ਼ਿਆਦਾ ਸੱਜਣ ਨਮਾਉਂਦੇ ਨਹੀਂ, ਮੋਡੀਫਾਈ ਘੱਟ ਦਿੰਦੀਆਂ ਨੇ ਹੁਣ ਸਾਨੂੰ।
ਨਾ ਨਾ ਨਾ, ਹੁਣ ਤਾਂ ਫਿਰ ਬਿਮਾਰ ਨਾ ਹੋ ਜਾ ਯਾਰ ਵੀਰੇ।
ਠੀਕ ਹੈ, ਆਰਡਰ ਦੱਸ।
ਦੁੱਧ ਵਿੱਚ ਜਿੱਤੋਂ ਮੈਂ ਲਈ ਹੈ 23-24 ਕਿਲੋ ਤੋਂ ਕਹੀ ਮਾਲਕ ਕਹਿੰਦਾ, ਕਿਉਂ ਆਪਾਂ ਤਾਂ ਲਈ ਆਪਾਂ ਆਪਣੀ ਤਾਂ ਹੈ ਨਹੀਂ ਵੀ ਮੈਂ ਤੈਨੂੰ ਕੁਛ ਮੈਂ ਇੰਨਾ ਕੱਢਿਆ, ਮੈਂ ਆਪ ਕੱਢਣਾ।
ਠੀਕ ਹੈ, ਠੀਕ ਹੈ ਗੱਲ।
ਹਾਂ ਹਾਂ ਵੀਰੇ, ਹੌਲੀ ਤੁਰ ਗਿਆ ਨਹੀਂ ਤੇ ਕਲਮਾ ਥਣ ਲੱਗਿਆ।
ਹੌਲੀ ਤੋਰ ਬਾਈ, ਹੌਲੀ ਹੌਲੀ ਹੌਲੀ। ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਆਰਡਰ ਰੱਖਦੀ ਆ ਬਿਲਕੁਲ। ਆਪਾਂ ਗੱਲ ਕਰ ਲਈਏ ਚੌੜਾ ਤੇ ਫਿਕਸ।
ਹਾਂ ਹਾਂ ਵੀਰੇ,
ਚਵਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਆ ਵੀਰੇ।
ਚਵਾਈ ਦੀ ਹੈਗੀ 100 ਦੀ 100, ਜੋਰ ਚੰਗੇ ਨੇ, ਖਿੱਚੀ ਫਿਰਦੀ ਆ ਨਾ।
ਹਾਂ, ਜਾਨ ਵਾਲੀ ਨਾ ਫਿਰ ਬੈਠ ਭਰਾ ਮੇਰੇ।
ਲੈ ਚੱਲ ਬਾਈ, ਲੈ ਚੱਲ।
ਤੇ ਚਵਾਈ ਚਬੂਈ ਦੀ ਕੌਣ ਨਲਕਿਆਂ ਵਰਗੀ ਚਵਾਈ ਦਾ ਭਰਾ ਮੇਰੇ।
ਤਾਰਾਂ ਇਹ ਵੀ ਦਿਖਾ ਦਾਂਗੇ ਮਾਰ ਕੇ।
ਦਿਖਾ ਦਾਂਗੇ ਮਾਰ ਕੇ ਭਰਾ ਮੇਰੇ।
ਕਮਾਲ ਆ ਬਾਈ, ਇੱਥੋਂ ਫੇਸ ਕੁਆਲਿਟੀ ਤੇ ਮਾਰ ਦੀ ਕਰੀ ਕੈਮਰਾ ਇੱਕ ਵਾਰੀ
ਕਿਵੇਂ ਲੱਗਿਆ ਨਹੀਂ ਪੈਂਟ ਦੇਖ, ਮੂੰਹ ਦੇਖ ਕੇ ਨਾ ਸੁਨੱਖਾ ਬੱਸੀ ਜਿਵੇਂ ਭਲੂਣ ਬੱਸੀਆਂ ਨਾਲ ਲੱਗਿਆ ਜਿਵੇਂ ਦੂਜਾ ਸੂ।
ਇੱਥੇ ਮਾਰ ਦੇ ਕੈਮਰਾ, ਕਿਉਂਕਿ ਆਪਣਾ ਕੰਮ ਹੁੰਦਾ ਆਪਾਂ ਨੇ ਪਸ਼ੂ ਨੂੰ ਹਰੇਕ ਪੱਖ ਤੋਂ ਦਿਖਾਉਣਾ ਹੁੰਦਾ। ਡਰਦੀ ਆ ਥੋੜਾ, ਪਛਾਣ ਹੋ ਜਾ, ਤੇਰੇ ਤੋਂ ਡਰਦੀ ਆ ਕਰੀ, ਪਛਾਣ ਹੋ ਕੇ ਦਿਖਾ ਦੇ, ਕਿਉਂਕਿ ਆਪਾਂ ਨੇ ਪਸ਼ੂ ਦਿਖਾਉਣਾ ਹੁੰਦਾ ਹਰੇਕ ਪੱਖ ਤੋਂ। ਬਾਕੀ ਜਿਹੜਾ ਸੱਜਣ ਨੇ ਲੈਣਾ ਹੁੰਦਾ, ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਉਹਨੇ ਬਾਈ ਆਪਦੀ ਸਮਝ ਨਾਲ ਲੈਣਾ ਹੁੰਦਾ ਵੀ ਮਾਲਕ ਕਿੰਨਾ ਦੱਸਦਾ ਤੇ ਆਪਣੇ ਘਰੇ ਇਹ ਕਿੰਨਾ ਪਾ ਦੂਗੀ।
ਹਾਂ, ਦੇਖ ਪਰਖ ਕੇ ਲੈ। ਹਾਂ, ਦੇਖ ਪਰਖ ਕੇ ਲਵੇ ਮਗਰੋਂ। ਹਾਂ, ਤਾਂ ਆਪਣੀ ਜੱਜਮੈਂਟ ਕਰਨੀ ਆਪਣੀ ਨਿਗਾਹ ਨਾਲ ਬਰੀ।
ਉਹ ਤੁਸੀਂ ਬਾਈ ਆਪਦੀ ਜੱਜਮੈਂਟ ਨਾਲ ਖਰੀਦਣੀ ਆ। ਨੇੜੇ ਲਾ ਕੇ ਦਿਖਾ ਦੇ ਆਰਡਰ ਕੁਆਲਿਟੀ ਇੱਥੋਂ। ਲੈ ਚੱਲ ਬਾਈ, ਲੈ ਚੱਲ, ਲੈ ਚੱਲ।
ਲੈ ਜਾ, ਲੱਗਦਾ ਨਹੀਂ ਬਈ।
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਬਾਕੀ ਧਾਰਾਂ ਇਹਦੀਆਂ ਤੁਹਾਨੂੰ ਮਾਰ ਕੇ ਦਿਖਾ ਦੂੰਗਾ। ਸੂਆ ਦੂਜਾ,
ਵੱਡੀ ਖਾਸੀਅਤ ਹੁੰਦੀ ਜੇਰ ਦੀ ਹੁੰਦੀ ਆ ਭਰਾ ਮੇਰੇ, ਜੇਰ ਦੋਨਾਂ ਦੀ ਪ੍ਰੋਪਰ ਪਏਗੀ ਭਰਾ।
ਜੇਰ ਦੋਨਾਂ ਦੀ ਡਾਨਾ, ਨਾਲ ਇਹਦੇ ਵੀ ਬੱਚੀ ਆ ਤੇ ਇੱਕ ਨੰਬਰ ਵਾਲੀ ਦੇ ਨਾਲ ਵੀ ਬੱਚੀ ਆ ਗਈ।
ਤੇ ਜਦ ਦੋਨਾਂ ਦਾ ਮਰ ਬੱਸੀਆਂ ਨਹੀਂ ਵੀਰੇ।
ਲੈ ਚੱਲ, ਬੱਚਾ ਲਾ ਕੇ ਧਾਰਾਂ ਤੁਹਾਨੂੰ ਮਾਰ ਕੇ ਵਿਖਾ ਦਿੰਦੇ ਆ ਤੇ ਰੇਟ ਇਹਦਾ ਵੀ ਦੱਸ ਦਿਆਂਗੇ।
ਹਰੇਕ ਬਸ 72 ਦੀ ਦੇ ਦਾਂਗੇ ਬੈਡ ਵੀਰੇ, ਇਹ 72,000 ਦੀ ਦੇ ਦਾਂਗੇ।
ਹੈਂ, ਇਹ ਦੇ ਦਾਂਗੇ 72 ਦੀ, ਇੱਕ ਨੰਬਰ ਵਾਲੀ ਦੇ ਦਾਂਗੇ 77 ਦੀ।
ਹਾਂ, ਜੇ ਜੋੜੀ ਲੈਂਦਾ ਆਪਾਂ ਉਸ ਹਿਸਾਬ ਨਾਲ ਮਾਨਤਾਨ ਕਰ ਲਾਂਗੇ ਆਪਾਂ।
ਠੀਕ ਹੈ ਗੱਲ ਆ। ਜੋੜੇ 'ਚ ਬਾਈ ਕਹਿੰਦਾ ਕਰ ਦਾਂਗੇ ਮਾਨਤਾਨ। ਲੈ ਲਾ ਬੱਚੀ ਨੇੜ ਮੱਘਰ ਸਿੰਘ, ਤੇ ਇਦੋਂ ਬਾਅਦ ਧਾਰਾਂ ਇਹਦੀਆਂ ਦਿਖਾ ਦਿੰਦੇ ਮਾਰ ਕੇ। ਲੈ ਬੱਚੀ ਚੁੰਗਦੀ ਤੁਹਾਨੂੰ ਆਪਾਂ ਦਿਖਾ ਦਿੰਦੇ, ਕਿਉਂਕਿ ਮੇਨ ਮੁੱਦਾ ਹੀ ਇਹ ਹੁੰਦਾ ਵੀ ਯਾਰ ਬੱਚਾ ਨਹੀਂ ਕਈ ਵਾਰੀ ਚੁੰਗਦਾ ਹਨਾ, ਕਈ ਵਾਰੀ ਸ਼ਿਕਾਇਤ ਆਉਣ ਲੱਗ ਜਾਂਦੀ ਘਰ ਦੇ ਬੰਨੇ ਬਾਈ। ਬੱਚੀ ਪੂਰੀ ਤੰਦਰੁਸਤ ਆ ਹਰੇਕ ਪੱਖ ਤੋਂ। ਤੇ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਮਾਰ ਕੇ ਦਿਖਾ ਦਿੰਦੇ।
ਹੱਲੇ ਬਸ ਜੀ,
ਰੇਟ ਇਹਦਾ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ 72,000 ਰੁਪਏ ਦੀ ਦੇ ਦਾਂਗੇ। ਜੇ ਕਿਸੇ ਭਰਾ ਨੇ ਜੋੜੀ ਲੈਣੀ ਹੈ ਤਾਂ ਜੋੜੀ ਚੋਂ ਬਾਈ ਕਹਿੰਦਾ ਮਾਨਤਾਨ ਹੋਇਆ ਜਾ ਕਰ ਦਾਂਗੇ। ਤੇ ਜੇਰ ਆ ਗਈ ਦੋਨਾਂ ਦੀ ਡੰਨ ਕਰੀ ਜੇਰ ਤੇ ਕਿਰਾਂ ਹੋਰ ਮਾਰੀ ਕੈਮਰਾ ਇੱਧਰ ਫਿਰ ਦਿਖਾ ਦੀ ਧਾਰਾਂ।
ਹਲੇ ਪਾਣੀ ਦੋ।
ਇੱਧਰਲੇ ਬੰਨੇ ਆ ਗਈ ਤੇ ਇੱਕ ਦੀ ਇੱਧਰਲੇ ਬੰਨੇ ਆ ਗਈ। ਲੈ ਚਲਾ ਦੇ ਹੁਣ ਇੱਧਰਲੇ ਬੰਨੇ, ਉੱਧਰਲੇ ਬੰਨੇ ਦਿਖਾ ਦੇ ਧਾਰਾਂ।
ਚਵਾਈ ਦੀ ਇਹ ਵੀ ਬਿਲਕੁਲ ਸਾਫ਼ ਹੈ। ਬਾਕੀ ਜਿਹੜੇ ਭਰਾ ਨੂੰ, ਜਿਹੜੇ ਸੱਜਣ ਨੂੰ ਪਸੰਦ ਆਊਗੀ, ਉਹਦਾ ਫਰਜ਼ ਆ ਬਾਈ ਆਪਦੀ ਚਾਹੇ ਨੇੜੇ ਆ ਕੇ ਬਾਈ ਤੋਂ ਪਾਸ ਕਰਕੇ ਵੀ ਲੈ ਜਾਓ।
ਹਾਂਜੀ, ਆਨਲਾਈਨ ਲੈਣੀ ਆਨਲਾਈਨ ਲੈ ਲੈ, ਕੋਈ ਮਰਜ਼ੀ ਕਰ ਲੈ ਭਰਾ ਮੇਰੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਗੱਲ, ਬਾਹਰ ਛੱਡ ਦੇ, ਕੋਈ ਨਹੀਂ। ਨੰਬਰ ਬੋਲ ਦੇ ਤੇਰਾ।
ਨੰਬਰ 9774975644।
9774975644 ਬਾਈ ਦਾ ਨੰਬਰ ਆ। ਇੱਕ ਤਾਂ ਆਹ ਵੱਛੀ ਦਿਖਾਈ ਆ ਤੁਹਾਨੂੰ, ਨਗੀਨੇ ਹੀ ਦਿਖਾਇਆ, ਦੋ ਦੰਦ ਚੌਕ ਦੇ ਚੱਕਦੀ ਆ। ਆਰਡਰ ਕੁਆਲਿਟੀ ਦੀ ਗੱਲ ਕਰ ਲਈਏ, ਥਣ ਤੇ ਸਾਈਜ਼ ਦੀ, ਤੇ ਦੋਵਾਂ ਨਾਲ ਹੀ ਬੱਚੀਆਂ ਆ ਗਈਆਂ।
ਦੋਨੇ ਲੇਵੇ ਵਾਲੀਆਂ ਬੱਸੀਆਂ ਨੇ ਆਪਣੇ। ਹਾਂ, ਲੇਵੇ ਵਾਲੀਆਂ ਬੱਸੀਆਂ ਨੇ ਵੀਰੇ ਉਹ।
ਇਹ ਪਹਿਲਾ ਸੂਆ, HF ਦਿਖਾਈ ਆ ਜਿਹੜੀ, ਉਹ ਹੈਗੀ ਆ ਸੱਜਣੋ ਦੂਜਾ ਸੂਆ।
ਇਹ ਦੂਜਾ ਸੀ। ਤੇ ਥਣ ਹੋਣਾ ਸਾਈਜ਼ ਬਹੁਤ ਸੋਹਣਾ, ਤਿੱਖਾ ਥਣ ਲੱਗਾ ਭਰਾ ਮੇਰਾ ਕਲਮ ਵਾਲਾ।
ਆ ਨਾਲ ਦੋਵਾਂ ਦੇ ਬੱਚੀਆਂ ਨੇ। ਨੰਬਰ ਬਾਈ ਦਾ 9774975644 ਨੰਬਰ ਹੈ। ਇਹਨਾਂ ਦੋਹਾਂ ਚੋਂ ਜਿਹੜੀ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।